ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਬੀਤੀ ਦੇਰ ਸ਼ਾਮ ਪੰਜ ਵਜੇ ਦੇ ਕਰੀਬ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਅ, ਫਤਿਹਗੜ੍ਹ ਨਿਆੜਾ ਦਾ ਇੱਕ ਪੈਂਤੀ ਸਾਲਾ ਨੌਜਵਾਨ ਬਲਜਿੰਦਰ ਸਿੰਘ, ਅ, ਜੋ ਕਿ ਬੀਤੇ ਕੱਲ ਹਰਗੜ੍ਹ ਦੇ ਚੋਅ ਦੇ ਪਾਣੀ ਦੇ ਵਿੱਚ ਰੁੜ ਗਿਆ ਸੀ, ਤਾਂ ਉਸ ਵਕਤ ਇਹ ਘਟਨਾ ਵਾਪਰਦੀ ਹੈ ਅ, ਜਦੋਂ ਉਹ ਆਪਣੇ ਦੋ ਹੋਰਨਾਂ ਦੋਸਤਾਂ ਦੇ ਨਾਲ ਚੋਅ ਦੇ ਵਿੱਚ ਪਾਣੀ ਵੇਖਣ ਲਈ ਜਾਂਦਾ ਹੈ ਤੇ ਅਚਾਨਕ ਅ, ਪੈਰ ਹੇਠੋਂ ਮਿੱਟੀ ਖਿਸਕਣ ਕਾਰਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਅ, ਬਲਜਿੰਦਰ ਸਿੰਘ ਵੀ ਵਹਿ ਜਾਂਦਾ ਹੈ। ਤਾਂ ਜਿਵੇਂ ਹੀ ਪਰਿਵਾਰ ਨਾਲ ਪਰਿਵਾਰ ਜਾਂ ਹੋਰਨਾਂ ਪਿੰਡ ਵਾਸੀਆਂ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਉਹ ਵੀ ਤੁਰੰਤ ਮੌਕੇ ਤੇ ਪਹੁੰਚਦੇ ਨੇ। ਤਾਂ ਉਹਨਾਂ ਵੱਲੋਂ ਬੀਤੀ ਦੇਰ ਰਾਤ ਤੱਕ ਕਾਫੀ ਜ਼ਿਆਦਾ ਜਿਹੜੀ ਬਲਜਿੰਦਰ ਸਿੰਘ ਦੀ ਭਾਲ ਕੀਤੀ ਜਾਂਦੀ ਹੈ, ਪਰੰਤੂ ਉਸ ਦਾ ਕੁਝ ਵੀ ਥਹੁ ਪਤਾ ਨਹੀਂ ਲੱਗਦਾ। ਜਿਸ ਤੋਂ ਬਾਅਦ ਅੱਜ ਸਵੇਰ ਤਕਰੀਬਨ ਪੰਜ ਵਜੇ ਤੋਂ ਹੀ police ਪ੍ਰਸ਼ਾਸਨ ਵੱਲੋਂ, ਪਿੰਡ ਵਾਸੀਆਂ ਵੱਲੋਂ, ਖਾਸ ਕਰ ਪਰਿਵਾਰਕ ਮੈਂਬਰਾਂ ਵੱਲੋਂ ਬਲਜਿੰਦਰ ਸਿੰਘ ਦੀ ਭਾਲ ਕੀਤੀ ਜਾ ਰਹੀ ਸੀ ਤੇ ਅੱਜ ਕੜੀ ਮੁਸ਼ੱਕਤ ਤੋਂ ਬਾਅਦ ਤਕਰੀਬਨ ਅ, ਪੰਦਰਾਂ ਘੰਟਿਆਂ ਦੀ, ਚੌਦਾਂ ਤੋਂ ਪੰਦਰਾਂ ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ, ਮੁਸ਼ੱਕਤ ਤੋਂ ਬਾਅਦ ਬਲਜਿੰਦਰ ਸਿੰਘ ਦੀ ਮ੍ਰਿਤਕ ਦੇਹ ਹੈ ਜਿਹੜੀ ਉਹ ਅ, ਖਲਵਾਣਾ ਦੇ ਚੋਅ ਦੇ ਵਿੱਚੋਂ ਬਰਾਮਦ ਹੋਈ ਹੈ, ਜੋ ਕਿ ਅ, ਸਫੇਦਿਆਂ ਦੇ ਵਿੱਚ ਅ, ਫਸੀ ਹੋਈ ਸੀ। ਅ, ਜਿਸ ਤੋਂ ਬਾਅਦ ਅ, police ਚੌਕੀ ਨਸਰਾਲਾ ਦੇ police ਅਧਿਕਾਰੀ ਏਐਸਆਈ ਸੁਰਿੰਦਰਪਾਲ ਸਿੰਘ ਵੀ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਉਹਨਾਂ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਥਾਨਕ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਮੋਰਚਰੀ ਹਾਊਸ 'ਚ ਰਖਵਾ ਦਿੱਤਾ ਗਿਆ ਹੈ ਤੇ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਵੱਲੋਂ ਜੋ ਵੀ ਬਿਆਨ ਦਿੱਤੇ ਜਾਣਗੇ, ਉਸ ਮੁਤਾਬਕ ਉਸ ਆਧਾਰ ਤੇ ਕਾਰਵਾਈ ਅ, ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਅ, ਕਿ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟਣ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ ਤੇ ਇਸ ਤੋਂ ਇਲਾਵਾ ਕੱਲ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਜ਼ਿਆਦਾ ਮੀਂਹ ਪਿਆ ਹੈ ਤੇ ਇਹ ਹੁਸ਼ਿਆਰਪੁਰ ਅ, ਸ਼ਹਿਰ ਜਾਂ ਇਸ ਦੇ ਆਸ-ਪਾਸ ਦੇ ਹਲਕਿਆਂ ਦੀ ਗੱਲ ਕਰੀਏ, ਨਜ਼ਦੀਕੀ ਪਿੰਡਾਂ ਦੀ ਗੱਲ ਕਰੀਏ ਤਾਂ ਸਾਰੇ ਚੋਅ ਹੈ ਜਿਹੜੇ ਉਹ ਪੂਰੀ ਤਰ੍ਹਾਂ ਦੇ ਨਾਲ ਉਫਾਨ ਤੇ ਸੀ। ਅ, ਚਾਹੇ ਪਿੰਡ ਆਪਾਂ ਮਾਂਝੀ ਦੀ ਗੱਲ ਕਰ ਲਈਏ, ਡਾਡਾ ਦੀ ਗੱਲ ਕਰ ਲਈਏ, ਸ਼ੇਰਪੁਰ ਬਾਤੀਆਂ ਦੀ ਗੱਲ ਕਰ ਲਈਏ, ਮੈਂਗਰੋਵਾਲ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੇ ਭੰਗੀ ਚੋਅ ਦੀ ਗੱਲ ਕਰ ਲਈਏ, ਤਾਂ ਇਸ ਦੇ ਨਾਲ ਇਹ, ਜੇਜੋ ਖੱਡ ਦੀ ਗੱਲ ਕਰ ਲਈਏ, ਹੋਰ ਅਨੇਕਾਂ ਪਿੰਡਾਂ ਦੇ ਵਿੱਚ, ਦਰਜਨੇ ਪਿੰਡਾਂ ਦੇ ਵਿੱਚ ਜਿਹੜੇ ਉਹ ਚੋਆਂ ਦੇ ਵਿੱਚ ਪਾਣੀ ਹੜ੍ਹ ਵਾਂਗ ਆਇਆ ਸੀ ਤਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਅ, ਦੇਖਣ ਦੇ ਲਈ ਵੀ ਪਹੁੰਚੇ ਹੋਏ ਸੀ। ਤਾਂ ਬਾਹੋਵਾਲ ਤੋਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਦੋਂ ਇੱਕ ਕਾਰ ਸਵਾਰ ਅ, ਵਿਅਕਤੀ ਹੈ ਉਸ ਚੋਅ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਉਹ ਵੀ ਰੁੜ ਜਾਂਦਾ ਹੈ, ਜਿਸ ਨੂੰ ਹਾਲਾਂਕਿ ਮੌਕੇ ਤੇ ਰੱਸੀਆਂ ਦੀ ਮਦਦ ਦੇ ਨਾਲ ਪਿੰਡ ਵਾਸੀਆਂ ਵੱਲੋਂ ਬਚਾ ਲਿਆ ਗਿਆ ਸੀ। ਤਾਂ ਲਗਾਤਾਰ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਇੱਥੋਂ ਤੱਕ ਕਿ ਕੱਲ ਵੀ, ਬੀਤੇ ਕੱਲ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦਾ ਵੀ ਇੱਕ ਵੀਡੀਓ ਸਾਹਮਣੇ ਆਈ ਹੈ, ਵੀਡੀਓ ਬਿਆਨ ਉਹਨਾਂ ਦਾ ਸਾਹਮਣੇ ਆਇਆ, ਜਿਸ ਵਿੱਚ ਉਹ ਆਮ ਲੋਕਾਂ ਨੂੰ ਅਪੀਲ ਕਰ ਰਹੇ ਨੇ, ਇੱਥੋਂ ਤੱਕ ਕਿ ਮੀਡੀਆ ਵਾਲਿਆਂ ਨੂੰ ਵੀ ਉਹ ਅਪੀਲ ਕਰ ਰਹੇ ਆ ਕਿ ਚੋਆਂ ਦੇ ਕੰਢਿਆਂ ਤੇ ਜਾ ਕੇ ਜਾਂ ਦਰਿਆਵਾਂ ਦੇ ਕੰਢਿਆਂ ਤੇ ਜਾ ਕੇ ਉਹ ਕਿਸੇ ਵੀ ਤਰ੍ਹਾਂ ਦੀ ਕਵਰੇਜ ਨਾ ਕਰਨ ਤੇ ਆਮ ਇਹ, ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਸੁਚੇਤ ਰਹਿਣ, ਪਾਣੀ ਦੇ ਜਦੋਂ ਪਾਣੀ ਦਾ ਤੇਜ਼ ਵਹਾਅ ਵਗ ਵਹਿ ਰਿਹਾ ਹੁੰਦਾ ਹੈ ਜਾਂ ਪਾਣੀ ਵਗ ਰਿਹਾ ਹੁੰਦਾ ਹੈ ਭਾਰੀ ਮਾਤਰਾ ਦੇ ਵਿੱਚ, ਤਾਂ ਉਸ ਵਿੱਚੋਂ ਲੰਘਣ ਚੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਮਾਮਲੇ ਜਿਹੜੇ ਇਸ ਤਰ੍ਹਾਂ ਦੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚੋਂ, ਨਜ਼ਦੀਕੀ ਪਿੰਡਾਂ ਦੇ ਵਿੱਚੋਂ ਇਹ ਸਾਹਮਣੇ ਆ ਚੁੱਕੇ ਨੇ। ਤਾਂ ਹੁਣ ਇਹ ਬੀਤੇ ਕੱਲ ਬਲਜਿੰਦਰ ਸਿੰਘ ਨਾਮਕ ਨੌਜਵਾਨ ਜਦੋਂ ਪਿੰਡ ਦੇ ਵਿੱਚ ਪਾਣੀ ਵੇਖਣ ਲਈ ਜਾਂਦਾ ਹੈ ਤਾਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਦੀ ਮ੍ਰਿਤਕ ਦੇਹ ਅੱਜ ਇਹ ਪਿੰਡ ਖਲਵਾੜਾ ਦੇ ਚੋਅ ਦੇ ਵਿੱਚੋਂ ਇਹ ਬਰਾਮਦ ਹੋਈ ਹੈ, ਜੋ ਕਿ ਸਫੇਦਿਆਂ ਦੇ ਵਿੱਚ ਅ, ਫਸੀ ਹੋਈ ਸੀ।
Inspiring innovation, G N A University. Inspiring.